ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦਾ ਖਾਲਸਾ ਪੰਥ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਗੁਰਪੁਰਬ ਪੱਚੀ ਨਵੰਬਰ ਨੂੰ ਗੁਰੂ ਨਾਨਕ ਨਾਮ ਲੇਵਾ ਸਮੂਹ ਮਾਈ ਭਾਈ ਮਨਾ ਰਹੇ। ਅੱਜ ਇਹ ਮਹਾਨ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਉਚੇਚੇ ਤੌਰ ਤੇ ਪੰਥ ਦੀਆਂ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਤੇ ਇੱਧਰ ਇਹ ਨਾਰਦਰਨ ਈਸਟ ਦੀਆਂ ਜਿੰਨੇ ਵੀ ਸਟੇਟਾਂ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਮਹਾਨ ਸਥਾਨ ਜਿੱਥੇ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੇ ਚਰਨ ਕਮਲਾਂ ਨਾਲ ਇਸ ਧਰਤੀ ਨੂੰ ਨਵਾਜਿਆ, ਗੁਰਦੁਆਰਾ ਧੋਬੜੀ ਸਾਹਿਬ, ਇੱਥੋਂ ਇਹ ਨਗਰ ਕੀਰਤਨ ਦੀ ਪ੍ਰਾਰੰਭਤਾ ਕੀਤੀ ਗਈ। ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਹੁਣ ਇਹ ਨਗਰ ਕੀਰਤਨ ਦੀ ਅੱਜ ਪ੍ਰਾਰੰਭਤਾ ਕੀਤੀ ਗਈ। ਔਰ ਇਹਦੇ ਨਾਲ ਦੀ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਵੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਤੇ ਨਾਲ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਜਿਹੜਾ ਆ, ਇਹ ਲਗਭਗ ਤੇਈਆਂ ਸਟੇਟਾਂ ਦੇ ਵਿੱਚ ਹੀ ਹੋ ਕੇ ਜਾਊਗਾ। ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਇਹਦੇ ਵਿੱਚ ਆਪਣਾ ਯੋਗਦਾਨ ਪਾਓ। ਯੋਗਦਾਨ ਪਾਉਣ ਦੇ ਨਾਲ ਨਾਲ ਇੱਥੋਂ ਦੀਆਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਸਤਿਗੁਰੂ ਜੀ ਨੇ ਆਪਣਾ ਸੀਸ ਬਲੀਦਾਨ ਦਿੱਤਾ ਇੱਕ ਧਰਮ ਨੂੰ ਬਚਾਉਣ ਲਈ, ਤੇ ਸਤਿਗੁਰੂ ਜੀ ਦੇ ਉਸ ਬਲੀਦਾਨ ਨਾਲ ਅੱਜ ਆਪਾਂ ਇਸ ਧਰਤੀ ਤੇ ਰਾਜ ਸ਼ਾਸਕ ਵੀ ਆ, ਧਰਮ ਦੀ ਆਜ਼ਾਦੀ ਵੀ ਆ, ਸਾਰਿਆਂ ਪੱਖਾਂ ਦੀ ਆਜ਼ਾਦੀ ਆ। ਤੇ ਗੁਰੂ ਸਾਹਿਬ ਕਿਰਪਾ ਕਰਨ ਇਹ 'ਚ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ। ਸਰਕਾਰਾਂ ਨੂੰ ਵੀ ਅਪੀਲ ਕਰਦਾ ਕਿ ਸਮਾਂ ਆ ਤੁਹਾਡੇ ਲਈ ਸੁਭਾਗਾ। ਉਹ ਸਮਾਂ ਕਿਹੜਾ ਆ ਕਿ ਹੁਣ ਤਾਂ ਸ਼੍ਰੋਮਣੀ Honourable Supreme Court of India ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿ ਜਿਹੜੇ ਵੀਹ ਸਾਲ ਤੋਂ ਜ਼ਿਆਦਾ ਕੈਦ ਕੱਟ ਚੁੱਕੇ ਆ, ਉਹ ਸਾਰੇ ਜਿਹੜੇ ਉਹ ਰਿਹਾ ਕੀਤੇ ਜਾਣ। ਤੇ ਮੈਂ ਬੇਨਤੀ ਕਰਦਾ ਕਿ ਹੁਣ ਸਾਡੇ ਤਾਂ ਦੁੱਗਣੀਆਂ ਦੁੱਗਣੀਆਂ ਸਜ਼ਾ ਕੱਟ ਚੁੱਕੇ ਆ, ਤੇ ਨਾਲ ਪਰਉਪਕਾਰ ਇਹ ਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਆਪਾਂ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ, ਉਹ ਵੀ ਆਪਣੇ ਚਾਈਂ ਚਾਈਂ ਜਿਹੜੇ ਨਿੱਝਲੇ ਨਹੀਂ, ਇਹ ਕੌਮ ਕਰਕੇ ਗਏ ਸੀ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਤੇ ਸਮੁੱਚੀਆਂ ਸਾਰੀਆਂ ਸਰਕਾਰਾਂ ਨੂੰ ਜਿੱਥੋਂ ਜਿੱਥੋਂ ਨਗਰ ਕੀਰਤਨ ਜਾਣਾ, ਇੱਥੋਂ ਵੀ ਅੱਜ ਪ੍ਰਾਰੰਭਤਾ ਕਰਨੀ ਸੀ ਤੇ ਮੁੱਖ ਮੰਤਰੀ ਸਾਹਿਬ ਇਲੈਕਸ਼ਨ 'ਚ ਬਿਜੀ ਆ, ਉਹਨਾਂ ਵੱਲੋਂ ਡਿਪਟੀ ਡਿਪਟੀ ਕਮਿਸ਼ਨਰ ਸਾਹਿਬ ਰਾਤ ਵੀ ਆਏ ਸੀ, ਹੁਣ ਵੀ ਆਏ ਆ ਵਿਦਾਇਗੀ ਦੇਣ। ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਉਚੇਚੇ ਤੌਰ ਤੇ ਸਾਰੇ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰਨ। ਸਮੂਹਿਕ ਤੌਰ ਤੇ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਆਪਣਾ ਚੋਖਾ ਯੋਗਦਾਨ ਹਰ ਇੱਕ ਸ਼ਤਾਬਦੀ 'ਚ ਪਾਇਆ, ਉਹਨਾਂ ਦੇ ਵਿੱਚੋਂ ਸਾਡੇ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਜੀ, ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ, ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ, ਪੰਥ ਸ਼੍ਰੋਮਣੀ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਸੰਤ ਬਾਬਾ ਆਪਣੇ ਬਲਬੀਰ ਸਿੰਘ ਜੀ ਔਰ ਉਹਨਾਂ ਦੇ ਨਾਲ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਕਸ਼ਮੀਰ ਸਿੰਘ ਜੀ ਔਰ ਸਰਦਾਰ ਮੇਜਰ ਸਿੰਘ ਜੀ ਸੋਢੀ, ਬਾਬਾ ਮੇਜਰ ਸਿੰਘ ਜੀ ਸੋਢੀ ਜਿਹੜੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਆ, ਤੇ ਹੋਰ ਸਾਰੀਆਂ ਵੀ ਜਿੰਨੀਆਂ ਵੀ ਜਥੇਬੰਦੀਆਂ ਆ ਉਹ ਸਾਰੀਆਂ ਇਹ 'ਚ ਸ਼ਮੂਲੀਅਤ ਕੀਤੀ। ਸਾਰਿਆਂ ਦਾ ਧੰਨਵਾਦ ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਆਪਣੇ ਦਰੋਂ ਘਰੋਂ ਅਸੀਸ ਬਖਸ਼ਿਸ਼ ਕਰਨ। ਇੱਥੋਂ ਦੇ ਪ੍ਰਧਾਨ ਸਰਦਾਰ ਦਲਜੀਤ ਸਿੰਘ ਜੀ, ਤੇ ਮੈਨੂੰ ਰਾਤ ਪਤਾ ਲੱਗਾ ਸੀ ਵੀ ਪਰਿਵਾਰ ਦਾ ਦੋ ਹੀ ਇੱਥੇ ਸਿੱਖ ਆ, ਪਰ ਪ੍ਰਬੰਧ ਮੇਰਾ ਖਿਆਲ ਆ ਜਿੱਦਾਂ ਕੋਈ ਦੋ ਸੌ ਪਿੰਡ ਹੋਵੇ ਏਡਾ ਵੱਡਾ ਪ੍ਰਬੰਧ ਸਾਂਭ ਕੇ ਬੈਠੇ। ਇਹੋ ਹੀ ਸਤਿਗੁਰੂ ਜੀ ਦੀ ਬਖਸ਼ੀਸ਼ ਤੇ ਅਸੀਸ ਆ ਕਿ ਸਿੱਖ ਕੱਲਾ ਵੀ ਹੋਵੇ, ਗੁਰੂ ਨਾਲ ਜੁੜਿਆ ਹੋਵੇ, ਸਤਿਗੁਰੂ ਜੀ ਬਰਕਤਾਂ ਪਾ ਦਿੰਦੇ। ਸਾਰੀ ਸੰਗਤ ਨੂੰ ਫੇਰ ਮੈਂ ਦੁਬਾਰਾ ਤੋਂ ਗੁਰੂ ਚਰਨਾਂ 'ਚ ਅਰਦਾਸ ਕਰਦਾ, ਆਪਣੇ ਧਰਮ ਘਰੋਂ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਰੀਆਂ ਹੀ ਸੰਤਾਂ ਮਹਾਂਪੁਰਖਾਂ, ਕਾਰ ਸੇਵਾ ਵਾਲੇ ਮਹਾਂਪੁਰਖ, ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਿੰਘ ਸਾਹਿਬ, ਉੱਥੇ ਹੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਸਾਡੇ ਡੀਸੀ ਸਾਹਿਬ ਆਏ ਨੇ ਇੱਥੋਂ ਦੇ ਧੋਬੜੀ ਸਾਹਿਬ, ਜਿੱਥੇ ਗੁਰਦੁਆਰਾ ਧੋਬੜੀ ਸਾਹਿਬ ਪਾਤਸ਼ਾਹੀ ਪਹਿਲੀ ਨੌਵੀਂ ਪਾਤਸ਼ਾਹੀ, ਜਿੱਥੇ ਅੱਜ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ। ਸਰਦਾਰ ਦਲਜੀਤ ਸਿੰਘ ਜੀ ਤੇ ਕਲਕੱਤੇ ਤੋਂ ਸਾਰੇ ਗੁਹਾਟੀ ਤੋਂ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ। ਇੱਥੇ ਸਿਰਫ ਦੋ ਕੁ ਜਿਹੜੇ ਘਰ ਨੇ ਸਿੱਖਾਂ ਦੇ, ਪਰ ਦੋ ਸਵਾ ਦੋ ਲੱਖ ਸਿੱਖ ਹੈ, ਇੱਕ ਨੂੰ ਸਵਾ ਲੱਖ ਕਹਿੰਦੇ ਮਹਾਰਾਜ ਨੇ ਕਿਹਾ ਇੱਕ ਜਿਹੜਾ ਮੇਰਾ ਖਾਲਸਾ ਸਵਾ ਲੱਖ ਹੈ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਪਾਰ ਕਿਰਪਾ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਉੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਸ਼ਹੀਦੀ ਸ਼ਤਾਬਦੀਆਂ ਨੂੰ ਸਮਰਪਿਤ ਜਿਹੜੇ ਹੈ ਸਾਢੇ ਤਿੰਨ ਸੌ ਸਾਲਾਂ ਨੂੰ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਵਿਸ਼ਾਲ ਮਹਾਨ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਧੋਬੜੀ ਸਾਹਿਬ ਪਾਤਸ਼ਾਹੀ ਨੌਵੀਂ ਤੋਂ ਜਿਹੜਾ ਆਰੰਭ ਹੋਣ ਜਾ ਰਿਹਾ ਅਸਾਮ ਦੇ ਵਿੱਚੋਂ। ਤੇ ਉੱਥੋਂ ਦੇ ਰਾਜੇ ਨੇ ਜਦੋਂ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰਾਜਾ ਰਾਮ ਸਿੰਘ ਜੀ ਨੇ, ਤੇ ਗੁਰੂ ਸਾਹਿਬ ਉਹਨਾਂ ਦੀ ਫਰਿਆਦ ਸੁਣ ਕੇ ਤੇ ਜਿੱਥੇ ਇਸ ਸਥਾਨ ਤੇ ਪਹੁੰਚੇ, ਦੋ ਰਾਜਿਆਂ ਦੀ ਸੁਲ੍ਹਾ ਕਰਵਾਈ। ਤੇ ਅੱਜ ਇਹ ਇੱਥੋਂ ਦੇ ਅਸਾਮ ਦੇ ਮੁੱਖ ਮੰਤਰੀ ਉਹਨਾਂ ਵੱਲੋਂ ਡੀਸੀ ਸਾਹਿਬ ਇੱਥੋਂ ਦੇ ਆਏ ਨੇ, ਆਈਏਐਸ ਨੇ। ਤੇ ਪਰ ਮੈਂ ਚਾਹੁੰਦਾ ਜਿੱਥੇ ਜਿੱਥੇ ਵੀ ਇਹ ਨਗਰ ਕੀਰਤਨ ਜਾਣਾ ਉੱਥੋਂ ਦੇ ਮੁੱਖ ਮੰਤਰੀ, ਕਿਉਂਕਿ ਰਾਜੇ ਉਹਨਾਂ ਨੇ ਫਰਿਆਦ ਕੀਤੀ ਸੀ, ਗੁਰੂ ਜਿਹੜੇ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ, ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਸ੍ਰੀ ਅਨੰਦਪੁਰ ਸਾਹਿਬ ਪੰਜਾਬ ਦੇ ਵਿੱਚ, ਤੇ ਗੁਰੂ ਸਾਹਿਬ ਜਿਹੜੇ ਆ ਸੀਸਗੰਜ ਦਿੱਲੀ ਦੇ ਵਿੱਚ ਜਿਹੜਾ ਠੀਕਰ ਫੋਰ ਦਲੀਸ ਸਿਰ ਪ੍ਰਾਪਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂੰ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ ਜੈ ਸੁਰਲੋਕ, ਜੈ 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 ਸੁਰਲੋਕ। ਸੋ ਗੁਰੂ ਤੇਗ ਬਹਾਦਰ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਪ੍ਰਧਾਨ ਸਿੰਘ ਸਾਹਿਬ ਸਾਡੇ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ, ਵਿਜੇ ਸਿੰਘ ਜੀ ਤੇ ਨਾਲ ਹੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਾਰੇ ਗੁਰਸਿੱਖ ਸੰਗਤਾਂ ਨੂੰ ਅੱਜ ਸਰਦਾਰ ਦਲਜੀਤ ਸਿੰਘ ਜੀ, ਤੁਸੀਂ ਵੀ ਬਹੁਤ ਧੰਨਵਾਦ ਤੁਹਾਡਾ ਤੇ ਪ੍ਰਧਾਨ ਜੀ ਦਾ ਖਾਸ ਕਰਕੇ, ਜਿਨ੍ਹਾਂ ਨੇ ਇੱਥੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰੂ ਸਾਹਿਬ ਦੀ ਅਪਾਰ ਕਿਰਪਾ। ਮੈਂ ਬੇਨਤੀ ਕਰਦਾ, ਜਿੱਥੇ ਜਿੱਥੇ ਨਗਰ ਕੀਰਤਨ ਜਾਣਾ ਤੇ ਉੱਥੇ ਉੱਥੇ ਜਿਹੜੇ ਸਾਰੇ ਜਿਹੜੇ ਸਰਕਾਰਾਂ ਦੇ ਮੁਖੀ ਨੇ, ਉਹ ਮੁੱਖ ਮੰਤਰੀ ਸਾਹਿਬਾਂ ਨੂੰ ਆਪ ਜਿਹੜੇ ਉੱਥੇ ਹਾਜ਼ਰ ਹੋਣਾ ਚਾਹੀਦਾ। ਗੁਰੂ ਸਾਹਿਬ ਨੇ ਬਹੁਤ ਵੱਡੀ ਕਿਰਪਾ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਐਂਡ ਦੇ ਵਿੱਚ ਪ੍ਰਧਾਨ ਮੰਤਰੀ ਵੀ ਜਿਹੜੇ ਵੱਡੇ ਪ੍ਰੋਗਰਾਮਾਂ ਸ਼ਤਾਬਦੀ ਜਿਹੜੀ ਤਖਤ ਸ਼੍ਰੀ ਤਖਤ ਸ਼੍ਰੀ ਜਿਹੜੇ ਹੈ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਵਿਖੇ ਪ੍ਰੋਗਰਾਮ ਹੋਣੇ ਨੇ, ਦਿੱਲੀ ਵਿਖੇ ਹੋਣੇ ਨੇ। ਨਾਲ ਹੀ ਬੇਨਤੀ ਕਰਦਾ, ਜਿਹੜੇ ਸਾਡੇ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਜਿਹੜਾ ਬਿਨਾਂ ਸ਼ਰਤ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ। ਖਾਲਸੇ ਪੰਥ ਖਾਲਸਾ ਪੰਥ ਜਿੱਥੇ ਆਪਣੇ ਆਪਣੇ ਜਦੋਜਹਿਦ ਦੇ ਵਿੱਚ ਲੱਗੇ ਹੋਏ ਆ, ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲੇ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀ, ਜਿਹੜੇ ਪਹਾੜੀ ਰਾਜੇ ਸੀ, ਤੇ ਗੁਰੂ ਸਾਹਿਬ ਜਿਹੜੇ ਆ ਭੇਦਭਾਵ ਤੋਂ ਜਿਹੜੇ ਰਹਿਤ ਉਹਨਾਂ ਨੇ ਸਾਰੇ ਕਾਰਜ ਕੀਤੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਬੇਨਤੀ ਕਰਦਾ, ਜਿਨ੍ਹਾਂ ਗੁਰਸਿੱਖਾਂ ਨੇ ਜਿੱਧਰ ਜਿੱਧਰ ਵੀ ਇਹ ਨਗਰ ਕੀਰਤਨ ਜਾਣਾ, ਸਾਰਿਆਂ ਨੇ ਦਰਸ਼ਨ ਕਰਨੇ ਨੇ। ਨਾਲ ਹੀ ਜਿਹੜਾ ਨੇ ਅੰਮ੍ਰਿਤ ਨਹੀਂ ਛਕਿਆ ਖੰਡੇ ਬਾਟੇ ਦਾ, ਉਹ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ, ਖਾਸ ਕਰਕੇ ਫਿਰ ਤੁਹਾਡਾ, ਜਿਨ੍ਹਾਂ ਨੇ ਇੱਥੇ ਦਰਸ਼ਨ ਕਰਨ ਦਾ ਜਿਹੜਾ ਨਾਲ ਮੈਨੂੰ ਆਪਣੇ ਮੌਕਾ ਦਿੱਤਾ ਤੇ ਦਰਸ਼ਨ ਕਰ ਸਕੇ ਆ। ਗੁਰੂ ਸਾਹਿਬ ਕਿਰਪਾ ਕਰਨ ਸਾਰੀ ਸੰਗਤ ਦਾ ਤੇ ਜਿੰਨੇ ਪੱਤਰਕਾਰ ਸਾਹਿਬਾਨ ਨੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
गुरु तेग बहादुर जी की शहादत के तीन सौ पचासवीं सेलिब्रेशन में हमारे धुबरी साहिब से जो जुलूस निकलने वाला है, इसमें आज उपस्थित होकर के मुझे बहुत अच्छा लगा है। और हमारे स्टेट गवर्नमेंट की तरफ से भी, शिरोमणि गुरुद्वारा प्रबंधन कमेटी की तरफ से जितने भी महानुभाव आए हैं उनको स्टेट गेस्ट का दर्जा दिया है। और यहाँ से शुरू होकर के ये जो जुलूस है पूरी भारतवर्ष में इक्कीस राज्यों में जाएगा और हमारे धुबरी जिला में भी गौरीपुर, गोलकगंज, आगमनी में वो लोग रुकेंगे और फिर वेस्ट बंगाल बॉर्डर में जाएंगे। मैं अपनी तरफ से सभी महात्माओं को बहुत धन्यवाद ज्ञापन करता हूं, because ये धुबरी जिला के लिए हमारे लिए एक बहुत गौरव की विषय है कि हम लोग आप लोगों को होस्ट कर पाए और जिस भी राज्य में आप लोग जाओगे आप लोगों को एक अच्छा माहौल मिलेगा। और इससे एक इससे एक शांति का वातावरण भी आएगा और जो कम्युनिटी पार्टिसिपेशन की एक मैसेज मैसेज है, ये भी बहुत आगे दूर तक जाएगा। मैं बस इतना ही बोलना चाहूँगा और सभी को यहाँ पे उपस्थित होने के लिए, हमारे जिला की गौरव को बढ़ाने के लिए मैं सभी को धन्यवाद फिर से ज्ञापन करता हूँ। Thank you.